ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਮੁਲਾਜ਼ਮਾਂ ਨਾਲ ਮੀਟਿੰਗ ਹੋ ਰਹੀ ਆ, ਮੀਟਿੰਗ ਦੇ ਵਿੱਚ ਮੁਲਾਜ਼ਮ ਡੀਏ ਦੇ ਵਿੱਚ ਘੱਟੋ ਘੱਟ 13% ਵਾਧਾ ਕਰੇ, ਕਿਉਂਕਿ ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ 55% ਆ, ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ ਹੈ ਉਹ 42% ਆ, 13% ਦਾ ਫਰਕ ਆ। 5.5 ਸਾਲ ਦਾ ਏਰੀਅਰ ਮੁਲਾਜ਼ਮ ਬਹੁਤ ਟਾਈਮ ਤੋਂ ਉਡੀਕ ਰਹੇ ਹਨ, ਪਰ ਪੰਜਾਬ ਸਰਕਾਰ ਦੇ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਲਗਭਗ 18,000 ਕਰੋੜ ਰੁਪਇਆ ਜੋ ਕਿ ਏਰੀਅਰ ਬਣਦਾ ਹੈ ਪੇ ਕਹਿੰਦਾ, ਉਹ ਦਿੱਤਾ ਜਾਵੇ। 2004 ਤੋਂ ਭਰਤੀ ਮੁਲਾਜ਼ਮਾਂ ਵਾਸਤੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ। ਇਸ ਤਰ੍ਹਾਂ ਹੀ ਪੀਐਸਪੀਸੀਐਲ, ਪੀਐਸਪੀਸੀਐਲ ਦੀ ਮੈਨੇਜਮੈਂਟ ਵੱਲੋਂ ਜਾਂ ਬਿਜਲੀ ਮੰਤਰੀ ਵੱਲੋਂ ਜੋ ਮੀਟਿੰਗ ਵਿੱਚ ਸਮਝੌਤਾ ਕੀਤਾ ਗਿਆ ਸੀ ਹੜਤਾਲ ਕਰਨ ਤੋਂ ਬਾਅਦ, ਉਹ ਸਮਝੌਤੇ ਲਾਗੂ ਕੀਤੇ ਜਾਣ ਤੇ 35,400 ਵਾਲਾ ਜੋ ਗ੍ਰੇਡ ਹੈ ਉਹ ਦਿੱਤਾ ਜਾਵੇ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਹਰ ਹਾਲਤ ਦੇ ਵਿੱਚ ਜਲਦੀ ਭਰੀਆਂ ਜਾਣ ਤਾਂ ਕਿ ਮੁਲਾਜ਼ਮਾਂ ਦਾ ਰੋਸ ਘਟ ਸਕੇ। ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਭਰੀਆਂ ਜਾਣ ਅਤੇ ਜੋ ਰਿਟਾਇਰਮੈਂਟ ਸਾਥੀਆਂ ਨੂੰ ਫੈਕਟਰ 2 ਨਾ ਦਿੱਤਾ ਜਾਵੇ। ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ, ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਹਰ ਹਾਲਤ ਦੇ ਵਿੱਚ ਪੱਕੇ ਕੀਤੇ ਜਾਣ ਅਤੇ ਪੰਜਾਬ ਸਰਕਾਰ ਜੋ ਮੁਲਾਜ਼ਮਾਂ ਦਾ ਡੀਏ ਦਾ ਬਕਾਇਆ ਹੈ, ਡੀਏ ਦੀ ਕਿਸ਼ਤਾਂ ਬਕਾਇਆ ਹੈ, ਜਲਦੀ ਦੇਵੇ। ਰੋਪੜ ਥਰਮਲ ਪਲਾਂਟ ਦੇ ਵਿੱਚ ਜੋ ਖਾਲੀ ਪਈਆਂ ਅਸਾਮੀਆਂ ਹਨ, ਭਰੀਆਂ ਜਾਣ। ਇਹ ਵੀ ਅਸੀਂ ਮੰਗ ਕਰਦੇ ਹਾਂ ਰੋਪੜ ਥਰਮਲ ਪਲਾਂਟ ਦੇ ਚੀਫ ਇੰਜੀਨੀਅਰ ਤੋਂ ਵੀ ਜੇ ਸਕਿਲਡ ਵਰਕਰ ਤੋਂ ਜੇਪੀਏ, ਜੇਪੀਏ ਤੋਂ ਏਪੀਏ, ਏਪੀਏ ਤੋਂ ਡੈਸਕ ਦੀਆਂ ਜੋ ਪ੍ਰਮੋਸ਼ਨ ਹੋਣੀਆਂ ਹਨ ਜੀ ਡੀਪੀਸੀ ਮੀਟਿੰਗ ਕਰਕੇ, ਕਿਉਂਕਿ 28/8 ਨੂੰ ਟੈਕਨੀਕਲ ਸਰਵਿਸ ਯੂਨੀਅਨ ਲਹਿਰਾ ਮੁਹੱਬਤ ਦੀ ਮੀਟਿੰਗ ਰੋਪੜ ਦਾ ਜੋ ਚੀਫ ਇੰਜੀਨੀਅਰ ਹੈ ਸ੍ਰੀ ਹਰੀਸ਼ ਸ਼ਰਮਾ ਜੀ ਨਾਲ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਕਿਹਾ ਸੀ ਅਸੀਂ ਜਲਦੀ ਡੀਪੀਸੀ ਦੀ ਜੋ ਮੀਟਿੰਗ ਬੁਲਾ ਕੇ ਕਰਕੇ ਅਸੀਂ ਪ੍ਰਮੋਸ਼ਨ ਕਰਾਂਗੇ। ਅਸੀਂ ਰੋਪੜ ਵਾਲਾ ਚੀਫ ਇੰਜੀਨੀਅਰ ਦਾ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਉਹਨਾਂ ਨੇ ਜੋ ਕਿ ਚਾਰ ਸਕਿਲਡ ਵਰਕਰਾਂ ਨੂੰ ਜੇਪੀਏ ਬਣਾ ਦਿੱਤਾ, ਪ੍ਰਮੋਸ਼ਨ ਕਰਤੀ ਹੈ। ਆਉਣ ਵਾਲੇ ਦਿਨਾਂ ਵਿੱਚ ਅਸੀਂ ਹੋਰ ਵੀ ਜੋ ਮੁਲਾਜ਼ਮ ਖੁਸ਼ਖਬਰੀ ਦੇਵਾਂਗੇ ਜੀ, ਕਿਉਂਕਿ ਜੇਪੀਏ ਤੋਂ ਏਪੀਏ, ਏਪੀਏ ਤੋਂ ਡੈਜ਼ਿਗਨੇਟ ਇਹ ਪ੍ਰਮੋਸ਼ਨਾਂ ਹੋਣ ਵਾਲੀਆਂ ਹਨ ਜੀ। ਦੂਜੇ ਪਾਸੇ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ 37 ਤਰ੍ਹਾਂ ਦੇ ਭੱਤਿਆਂ ਦੇ ਜੋ ਕੱਟ ਲਾਇਆ ਗਿਆ ਹੈ, ਉਹ ਬਹਾਲ ਕੀਤੇ ਜਾਣ। ਰੂਰਲ ਏਰੀਆ ਮੋਬਾਈਲ ਭੱਤਾ ਹੈ, ਹੋਰ ਕਈ ਤਰ੍ਹਾਂ ਦੇ ਭੱਤੇ ਹਨ। ਦੂਜੇ ਪਾਸੇ ਜੋ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਖਾਲੀ ਪਈਆਂ ਅਸਾਮੀਆਂ ਹਨ, ਉਹ ਵੀ ਜਲਦੀ ਭਰੀਆਂ ਜਾਣ ਤਾਂ ਕਿ ਲੋਕਾਂ ਦਾ ਰੋਸ ਘਟ ਸਕੇ। ਜੋ ਹੜ੍ਹ ਪੀੜਤਾਂ ਦੇ ਏਰੀਆ ਹਨ ਜੇ ਫਾਜ਼ਿਲਕਾ, ਫਿਰੋਜ਼ਪੁਰ ਜਾਂ ਹੋਰ ਜ਼ਿਲ੍ਹੇ ਹਨ, ਉਹਨਾਂ ਨੂੰ ਪੰਜਾਬ ਸਰਕਾਰ ਵੱਧ ਤੋਂ ਵੱਧ ਰਿਆਇਤ ਦੇਵੇ ਤੇ ਉਹਨਾਂ ਵਾਸਤੇ ਫੰਡ ਰਿਲੀਜ਼ ਕਰੇ ਤਾਂ ਕਿ ਲੋਕ ਮੁੜ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਕਿਉਂਕਿ ਦਿਲਜੀਤ ਦੋਸਾਂਝ ਨੇ ਕਹਿ ਦਿੱਤਾ ਹੈ ਕਿ ਜਦੋਂ ਤੱਕ ਪੰਜਾਬ ਦੇ ਲੋਕ ਜਿੱਥੇ ਹੜ੍ਹ ਆਏ ਹਨ, ਪ੍ਰਭਾਵਿਤ ਹੋਏ ਹਨ, ਉਹ ਆਪਣੇ ਪੈਰਾਂ 'ਤੇ ਖੜ੍ਹੇ ਨਹੀਂ ਹੁੰਦੇ, ਤੇ ਉਦੋਂ ਤੱਕ ਉਹਨਾਂ ਨੂੰ ਪੂਰਾ ਸਾਥ ਦੇਵਾਂਗੇ, ਪੂਰੀ ਉਹਨਾਂ ਮਦਦ ਕਰਾਂਗੇ। ਅਸੀਂ ਦਿਲਜੀਤ ਦੋਸਾਂਝ ਦਾ ਬਹੁਤ ਬਹੁਤ ਧੰਨਵਾਦ ਹਾਂ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।